ਅੱਤ ਜਿਹੜੀ ਕੀਤੀ ਬੜੀ ਮਾੜੀ ਹੁੰਦੀ ਹੈ। ਜਿੱਦਣ ਇਹਦੇ ਮਕਾਨ ਢੱਠੇ, ਉਦਣ ਇਹਨੂੰ ਪਤਾ ਲੱਗੇਗਾ ਵੀ ਤੂੰ ਆ ਗਲਤੀ ਕੀਤੀ ਹੈ, ਸੰਭਲ ਜਾ, ਜੇ ਨਾ ਸੰਭਲਿਆ ਫਿਰ ਤੈਨੂੰ ਡੰਡੇ ਨਾਲ ਕੁੱਟੂਗੀ।
ਇੱਥੇ ਸਾਨੂੰ ਖੜਨਾ ਚਾਹੀਦਾ, ਉਦੋਂ ਤੱਕ ਖੜਨਾ ਚਾਹੀਦਾ ਜਦੋਂ ਤੱਕ ਮਕਾਨ ਨਹੀਂ ਉਸਰ ਜਾਂਦੇ।
ਮੈਂ ਤੇ ਗੱਲ ਕਰਨਾ ਮਕਾਨ ਵੀ ਉਸਰਨ, ਪਰ ਇਸ ਸਰਪੰਚ ਦੇ ਉੱਤੇ ਜਿਹਦੇ ਤੇ ਪਹਿਲੇ ਤਿੰਨ ਸੌ ਸੱਤ ਦਾ ਕੇਸ ਚੱਲਦਾ ਸੀ, ਅੱਠ ਸਾਲ ਦੀ ਸਜ਼ਾ ਹੋਈ ਸੀ, ਹਾਈ ਕੋਰਟ ਤੋਂ ਜ਼ਮਾਨਤ ਲੈ ਕੇ ਆਏ, ਇਹਦੀ ਜ਼ਮਾਨਤ ਪਹਿਲੀ ਰੱਦ ਕੀਤੀ ਜਾਵੇ, ਇਹਦੀ ਸਰਪੰਚੀ ਰੱਦ ਕੀਤੀ ਜਾਵੇ, ਇਹ ਤੇ ਡਕੈਤੀ ਦਾ, ਇਰਾਦਾ ਕਤਲ ਦਾ ਕੇਸ ਕੀਤਾ ਜਾਵੇ। ਸਰਕਾਰ ਨੂੰ ਚਾਹੀਦਾ। ਜੇ ਸਰਕਾਰ ਨਹੀਂ ਚੱਲਦੀ ਫਿਰ ਇਹ ਸਰਾਸਰ ਜਿਹੜਾ ਧੱਕਾ ਹੋਇਆ, ਅਸੀਂ ਸਮਝਿਆ ਸਰਕਾਰ ਨੇ ਆਪ ਕਰਵਾਇਆ। ਹਾਕਮ ਕਹਾਵੈ ਹਕੂਮਤ ਨਾ ਹੋਏ, ਹਰਾਮੀ ਗਰੀਬਾਂ ਕੋ ਮਾਰੇ ਹੋਏ, ਉਹਨੂੰ ਹਰਾਮੀ ਕਿਹਾ। ਤੇ ਤੁਸੀਂ ਆਪ ਜਾਣ ਸਕਦੇ ਹਰਾਮੀ ਕੌਣ ਹੁੰਦਾ ਹੈ? ਜਿਹਦੇ ਪਿਓ ਦਾ ਕੋਈ ਨਾਂ ਨਾ ਹੋਵੇ, ਜਿਨੇ ਇਸ ਗਰੀਬ ਪਰਿਵਾਰ ਨੂੰ ਉਜਾੜਨਾ ਕੀਤਾ ਹੈ। ਸੋ ਗੁਰੂ ਪਿਆਰੇ, ਨਾਂ ਤੇ ਇਹਨੇ ਆਪਣਾ yudhvir ਸਿੰਘ ਰੱਖਿਆ, ਪਰ ਯੁੱਧਵੀਰ ਕੋਈ ਨਹੀਂ। ਜਿਹੜੇ ਵੀਰ ਹੁੰਦੇ ਨਾ, ਉਹ ਤਾਂ ਗੁਰੂ ਗਰੀਬ ਦੀ ਰੱਖਿਆ ਕਰਦੇ ਆ।
ਪੰਚਾਇਤੀ ਜ਼ਮੀਨ ਨਹੀਂ ਛੱਡ ਰਹੀ ਸੀ, ਇਸ ਕਰਕੇ ਕਾਰਵਾਈ ਕੀਤੀ ਸਰਪੰਚ।
ਪੰਚਾਇਤੀ ਜ਼ਮੀਨ ਤੋਂ ਆਪ ਸੱਠ ਕਿੱਲੇ ਵਾਹੀ ਫਿੱਟ ਹੈ। ਉੱਨੀ ਸੌ ਸੰਤਾਲੀ ਵਿੱਚ ਆਏ ਸਨ, ਉਦੋਂ ਕਿਹਾ ਤੁਸੀਂ ਜੰਗਲ ਪੁੱਟ ਲਓ, ਇੱਥੇ ਜੰਗਲ ਆਬਾਦ ਕਰਕੇ ਤੁਸੀਂ ਫਸਲ ਬੀਜੋ, ਨਾਲੇ ਤੁਹਾਡਾ ਪਰਿਵਾਰ ਪਲੇਗਾ, ਹੋਰ ਕੋਈ ਗਰੀਬ ਇੱਥੇ ਆ ਕੇ ਰਾਸ਼ਨ ਪਾਣੀ ਛਕੇਗਾ। ਸਭ ਕੋ ਆਬਾਦ ਕਰ ਲਿਆ। ਤੇ ਫਿਰ ਅੱਜ ਬਹੱਤਰ ਸਾਲ ਬਾਅਦ ਇਹ ਕੀ ਗੱਲ ਬਣ ਗਈ? ਸਿਰਫ ਇਹ ਕਿ ਇਹਨਾਂ ਨੂੰ ਵੋਟਾਂ ਨਹੀਂ ਪਰਿਵਾਰ ਨੇ ਪਾਈਆਂ। ਆਹ ਸਟੇਜ ਲੱਗੀ ਹੈ ਪਿੰਡ ਦੇ, ਸਾਰਾ ਪਿੰਡ ਆ ਕੇ ਬੈਠਾ ਹੈ। ਕੌਣ ਕਹਿੰਦਾ ਇੱਥੇ ਨਹੀਂ ਆਏ? ਸਾਰਾ ਪਿੰਡ ਨਾਲ ਹੈ, ਸਾਰਾ ਪਿੰਡ ਕੁਰਲਾ ਉੱਠਿਆ ਕਿ ਇੰਨਾ ਧੱਕਾ। ਅੱਜ ਡਿਪਟੀ ਇਹ ਗੱਲ ਕਹਿ ਰਿਹਾ ਹੈ ਕਿ ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਆ ਕੇ ਨਿਬੜ ਲਓ। ਉਦੋਂ ਡਿਪਟੀ ਕਿੱਥੇ ਗਿਆ ਜਿਸ ਦਿਨ ਆਪ ਆ ਕੇ ਬੱਚਿਆਂ ਨੂੰ ਕੁੱਟ-ਕੁੱਟ ਕੇ ਤੂੜੀ ਵਾਂਗੂ ਬੱਸ ਵਿੱਚ ਭਰ ਕੇ ਇੰਨੀ ਗਰਮੀ ਦੇ ਵਿੱਚ ਨੀਂਹ ਸਿੰਘ ਲਿਜਾ ਕੇ ਛੱਡ ਦਿੱਤਾ ਤੇ ਮਕਾਨ ਢਾਹ ਦਿੱਤੇ।
ਕਰਨਾਲ ਦਾ ਪਿੰਡ ਅਮੂਪੁਰ, ਜਿੱਥੇ ਪਰਿਵਾਰਾਂ ਨੂੰ ਉਜਾੜਿਆ ਗਿਆ, ਉਸ ਸਰਪੰਚ ਦੇ ਖਿਲਾਫ ਲਾਮਬੰਦੀ ਹੋ ਰਹੀ ਹੈ ਹੌਲੀ ਹੌਲੀ। ਸਰਪੰਚ yudhvir rana ਤੇ ਉਸ ਦੇ ਬਾਪੂ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਗਲਤ ਨੀਤੀਆਂ ਨੇ ਜਾਂ ਗਲਤ ਨੀਅਤ ਹੈ, ਉਹ ਸਾਹਮਣੇ ਆ ਰਹੀ ਹੈ। ਔਰ ਕੀ ਇਸ ਪਿੰਡ ਦੇ ਸਰਪੰਚ ਨੇ ਵੀ ਜ਼ਮੀਨ ਕੋਈ ਦੱਬੀ ਹੈ? ਇਸ ਦੇ ਬਾਰੇ ਖਾਸ ਕਰਕੇ ਸਿੰਘ ਸਾਹਿਬ ਸਾਡੇ ਨਾਲ ਜਿਹੜੇ ਖੜੇ ਹੈ, ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਉਹਨਾਂ ਪਰਿਵਾਰਾਂ ਨਾਲ ਡਟੇ ਨੇ, ਹਰਿਆਣੇ ਦੇ ਹੀ ਰਹਿਣ ਵਾਲੇ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਿੰਘ ਸਾਹਿਬ ਇਹ ਦੱਸੋ ਕਿ ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਦਾ ਹੈ ਕਿ ਇੱਥੇ ਅਮੂਪੁਰ ਪਿੰਡ ਦੇ ਘਰ ਉਜਾੜ ਦਿੱਤੇ ਗਏ ਹੈ, ਤਾਂ ਉਸ ਤੋਂ ਬਾਅਦ ਤੁਸੀਂ ਕਦੋਂ ਪਹੁੰਚਦੇ ਹੋ ਇੱਥੇ ਤੇ ਕਦੋਂ ਮਸਲੇ ਨੂੰ ਜਾਣਦੇ ਹੋ ਕਿ ਮਸਲਾ ਹੈ ਕੀ ਅਸਲ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦਾਸ ਨੂੰ ਸਭ ਤੋਂ ਪਹਿਲਾਂ ਭਾਈ ਖਜਾਨ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਵੱਲੋਂ ਜੋ ਹਰਿਆਣੇ ਦੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਫੋਨ ਕੀਤਾ ਕਿ ਭਾਈ ਸਾਹਿਬ ਜੀ, ਇੱਥੇ ਅਮੂਪੁਰ ਵਿਖੇ ਗਰੀਬ ਕਿਸਾਨ ਦੇ ਮਕਾਨ ਢਾਹ ਦਿੱਤੇ ਗਏ ਹੈ। ਪਹਿਲੇ ਪਿੱਛੇ ਦਹਾਕੇ ਦੇ ਵਿੱਚ ਕੋਈ ਚੌਦਾਂ ਪੰਦਰਾਂ ਕਿੱਲੇ ਜ਼ਮੀਨ ਵੀ ਇਹਨਾਂ ਦੀ ਖੋਹ ਲਿੱਤੀ ਗਈ ਸੀ, ਦੋ ਫਸਲਾਂ ਵੀ ਧੱਕੇ ਨਾਲੇ। ਜਿਹੜਾ ਸਰਪੰਚ ਹੈ, ਸਰਪੰਚ ਕਾਹਦਾ, ਆਗੂ ਕਾਹਦਾ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਗੂ ਉਹ ਹੁੰਦਾ ਜਿਹਦੇ ਕਿਹਾ ਸਭ ਕੁਛ ਸ਼ਾਂਤੀ ਆ ਜਾਵੇ।
ਤੇ ਜਿਹਦੇ ਕਿਹਾ ਸਭ ਕੁਝ ਉਜਾੜਾ ਹੋ ਜੇ, ਉਹ ਆਗੂ ਨਹੀਂ ਹੁੰਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਹਾਕਮ ਕਹਾਵੈ ਹਕੂਮਤ ਨਾ ਹੋਏ, ਹਰਾਮੀ ਗਰੀਬਾਂ ਕੋ ਮਾਰੇ ਗਏ। ਉਹਨੂੰ ਹਰਾਮੀ ਕਿਹਾ, ਤੇ ਤੁਸੀਂ ਆਪ ਜਾਣ ਸਕਦੇ ਹਰਾਮੀ ਕੌਣ ਦਾ, ਜਿਹਦੇ ਪਿਓ ਦਾ ਕੋਈ ਨਾਂ ਨਾ ਹੋਏ, ਜਿਨੇ ਇਸ ਗਰੀਬ ਪਰਿਵਾਰ ਨੂੰ ਉਜਾੜਨਾ ਕੀਤਾ ਹੈ। ਸੋ ਗੁਰੂ ਪਿਆਰੇ, ਨਾ ਤੇ ਇਹਨੇ ਆਪਣਾ yudvir ਸਿੰਘ ਰੱਖਿਆ, ਪਰ ਯੁੱਧਵੀਰ ਕੋਈ ਨਹੀਂ। ਜਿਹੜੇ ਵੀਰ ਹੁੰਦੇ ਨਾ, ਉਹ ਤਾਂ ਗਊ ਗਰੀਬ ਦੀ ਰੱਖਿਆ ਕਰਦੇ ਆ, ਨਾ ਕਿ ਮਜਲੂਮਾਂ ਦੇ ਉੱਤੇ ਜ਼ੁਲਮ ਧੱਕਾ ਕਰਦੇ ਆ। ਜਿਹੜਾ ਧੱਕਾ ਕਰਦਾ ਉਹਨੂੰ ਜ਼ਾਲਮਾਂ ਦੇ ਵਿੱਚ ਖਿਲਾਰਿਆ ਜਾਂਦਾ ਹੈ।
ਇਸ ਘਟਨਾ ਬਾਰੇ ਜਾਂ ਇਸ ਸਾਰੇ ਮਸਲੇ ਬਾਰੇ ਇੱਕ ਗੱਲ ਇਹ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਪੰਚਾਇਤੀ ਜ਼ਮੀਨ ਦਾ ਰੌਲਾ ਹੈ। ਇਹ ਪਰਿਵਾਰ ਜਿਹੜੇ ਭਾਵੇਂ ਉੱਨੀ ਸੌ ਸੰਤਾਲੀ ਦੇ ਉੱਜੜ ਕੇ ਇੱਥੇ ਬੈਠੇ, ਪੰਚਾਇਤੀ ਜ਼ਮੀਨ ਨਹੀਂ ਛੱਡ ਰਹੀ ਸੀ, ਇਸ ਕਰਕੇ ਕਾਰਵਾਈ ਕੀਤੀ ਸਰਪੰਚ।
ਨਹੀਂ ਜੀ ਨਹੀਂ, ਇਹ ਗੱਲ ਬਿਲਕੁਲ ਝੂਠੀ ਹੈ, ਕਿਉਂਕਿ ਪੰਚਾਇਤੀ ਜ਼ਮੀਨ ਤੋਂ ਆਪ ਸੱਠ ਕਿੱਲੇ ਵਾਹੀ ਫਿੱਟ ਹੈ, ਜਿਹੜੀ ਕਾਗਜ਼ਾਂ ਦੇ ਵਿੱਚ ਤੁਸੀਂ ਅੱਜ ਵੀ ਗੁਰਦੋਰੀਆਂ ਵੇਖ ਲਓ, ਸੱਠ ਕਿੱਲੇ ਉਹਦੇ ਥੱਲੇ ਹੈ।
ਜੀ। ਹੂੰ।
ਜਦੋਂ ਕਿਸੇ ਪਿੰਡ ਸਰਕਾਰ ਨੇ ਜ਼ਮੀਨ ਛਡਾਣੀ ਹੋਵੇ, ਉਹ ਹਰ ਇੱਕ ਵੱਢੋਂ ਛਡਾਉਂਦੀ ਪਈ ਹੈ, ਤੇ ਅਸੀਂ ਕੋਈ ਆਹ ਪ੍ਰੋਜੈਕਟ ਹੈ ਸਾਡਾ, ਅਸੀਂ ਇੱਥੇ ਫੈਕਟਰੀਆਂ ਲਾਣੀਆਂ, ਤੁਹਾਨੂੰ ਬਾਹਰ ਹੋਰ ਜ਼ਮੀਨ ਦੀ ਦਿੱਤੀ ਜਾਏਗੀ।
ਹਾਂ। ਹਾਂਜੀ। ਹਾਂਜੀ।
ਜੇ ਉੱਨੀ ਸੌ ਸੰਤਾਲੀ ਵਿੱਚ ਆਏ ਸਨ, ਉਦੋਂ ਕਿਹਾ ਤੁਸੀਂ ਜੰਗਲ ਪੁੱਟ ਲਓ, ਇੱਥੇ ਜੰਗਲ ਆਬਾਦ ਕਰਕੇ ਤੁਸੀਂ ਫਸਲ ਬੀਜੋ, ਨਾਲੇ ਤੁਹਾਡਾ ਪਰਿਵਾਰ ਪਲੇਗਾ, ਹੋਰ ਕੋਈ ਗਰੀਬ ਇੱਥੇ ਆ ਕੇ ਰਾਸ਼ਨ ਪਾਣੀ ਛਕੇਗਾ।
ਹਾਂਜੀ। ਹਾਂਜੀ। ਹਾਂਜੀ।
ਪਰ ਜਦੋਂ ਸਭ ਕੁਝ ਆਬਾਦ ਕਰ ਲਿਆ ਤੇ ਫਿਰ ਅੱਜ ਬਹੱਤਰ ਸਾਲ ਬਾਅਦ ਇਹ ਕੀ ਗੱਲ ਬਣ ਗਈ? ਸਿਰਫ ਇਹ ਕਿ ਇਹਨਾਂ ਨੂੰ ਵੋਟਾਂ ਨਹੀਂ ਪਰਿਵਾਰ ਨੇ ਪਾਈਆਂ। ਹਜੇ ਕਿ ਪਰਿਵਾਰ ਇਹ ਦੱਸਦਾ, ਕਹਿੰਦੇ ਅਸੀਂ ਚਾਰ ਭਰਾ ਵਾਂ, ਅਸੀਂ ਇਹ ਗੱਲ ਕੀਤੀ ਵੀ ਚਲ ਦੋ ਭਰਾ ਇਹਨਾਂ ਨੂੰ ਵੋਟਾਂ ਪਾ ਦਿਓ, ਦੋ ਦੂਜੇ ਪਾਸੇ ਪਾ ਦਿਓ, ਪਰ ਫਿਰ ਵੀ ਇਹਨੇ ਰੰਜਿਸ਼ ਕੱਢੀ ਕਿ ਸਾਨੂੰ ਇਹਨਾਂ ਦੋਵਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ।
ਹਾਂਜੀ। ਜਦੋਂ ਦੇ ਇੱਥੇ ਆਉਣ ਲੱਗੇ ਉਹ ਸਰਪੰਚ ਜਾਂ ਉਹਨਾਂ ਦੇ ਪਰਿਵਾਰ ਦਾ ਕੋਈ ਜੀ ਮੱਥੇ ਲੱਗਿਆ ਤੁਹਾਡੇ?
ਨਹੀਂ ਜੀ ਨਹੀਂ, ਸਾਡੇ ਜੋ ਸਾਬਕਾ ਸਰਪੰਚ ਹੈ ਉਹ ਆਏ, ਹੋਰ ਪਿੰਡ ਦੇ ਨੁਮਾਇੰਦੇ ਆਏ, ਉਹਨਾਂ ਆਖਿਆ ਜੀ ਬਹੁਤ ਧੱਕਾ ਹੋਇਆ। ਤੇ ਇਹ ਸਰਪੰਚ ਕਹਿੰਦਾ ਪਿੰਡ ਦਾ ਨਾਲ ਹੀ ਕੋਈ ਨਹੀਂ, ਆਹ ਸਟੇਜ ਲੱਗੀ ਹੈ ਪਿੰਡ ਦੇ, ਸਾਰਾ ਪਿੰਡ ਆ ਕੇ ਬੈਠਾ। ਕੌਣ ਕਹਿੰਦਾ ਇੱਥੇ ਨਹੀਂ ਆਏ? ਸਾਰਾ ਪਿੰਡ ਨਾਲ ਹੈ, ਸਾਰਾ ਪਿੰਡ ਕੁਰਲਾ ਉੱਠਿਆ ਕਿ ਇੰਨਾ ਧੱਕਾ, ਇੰਨਾ ਧੱਕਾ ਤਾਂ ਨਹੀਂ ਹੋਣੇ। ਸੋ ਅਤ ਖੁਦਾ ਦਾ ਵੈਰ ਹੈ, ਅਤ ਹੁੰਦੀ ਮਾੜੀ, ਪਰ ਅਤ ਖੁਦਾ ਦਾ ਵੈਰ ਹੁੰਦਾ ਜੇ, ਅਤ ਜਿਹੜੀ ਕੀਤੀ ਬੜੀ ਮਾੜੀ ਹੁੰਦੀ ਹੈ। ਜਿੱਦਣ ਇਹਦੇ ਮਕਾਨ ਢੱਠੇ, ਉਦਣ ਇਹਨੂੰ ਪਤਾ ਲੱਗੇਗਾ। ਰੱਬ ਇੱਥੇ ਹੈ, ਰੱਬ ਕਿਤੇ ਦੂਰ ਨਹੀਂ। ਕਿਤੇ ਸੋਚੀਏ ਅਸੀਂ ਜਾ ਕੇ ਸਾਨੂੰ ਕਿਤੇ ਮੰਦਰਾਂ ਮਹਿਲਾਂ ਚੋਂ ਰੱਬ ਲੱਭ ਜੂਗਾ। ਰੱਬ ਨੇ ਜਦੋਂ ਵਿਖਾਣਾ, ਕਹਿੰਦੇ ਉਹਦੀ ਲਾਠੀ ਵਿੱਚ ਬੇਸ਼ੱਕ ਜਦੋਂ ਵੱਜੀ ਨਾ, ਖੜਾਕ ਵੀ ਨਹੀਂ ਹੋਣਾ, ਪਤਾ ਨਹੀਂ ਲੱਗਣਾ ਕੀ ਦਾ ਕੀ ਬਣ ਗਿਆ। ਤੇ ਸਰਪੰਚ ਸੋਚਦਾ ਕਿ ਮੈਂ ਕਰਕੇ, ਮੈਂ ਉਜਾੜ ਕੇ ਇਹਨਾਂ ਨੂੰ ਘਰ ਬਾਹਰ ਢਾਹ ਕੇ, ਵੇਖੋ ਕੋਈ ਨੋਟਿਸ ਨਹੀਂ। ਅੱਜ ਸਾਨੂੰ ਸਾਡੀ ਮਾਂ ਕਹਿੰਦੀ ਪੁੱਤ ਰੋਟੀ ਖਾ ਲੈ, ਪਹਿਲਾਂ ਸਾਨੂੰ ਖੜਕਾਉਂਦੀ ਹੈ, ਸਾਨੂੰ ਦੱਸਦੀ ਏ ਰੋਟੀ ਖਾ ਲੈ, ਤੇ ਜੇ ਕੋਈ ਅਸੀਂ ਗਲਤੀ ਕਰਦੇ ਤਾਂ ਵੀ ਸਾਨੂੰ ਖੜਕਾਉਂਦੀ ਹੈ ਵੀ ਤੂੰ ਆਹ ਗਲਤੀ ਕੀਤੀ ਹੈ, ਸੰਭਲ ਜਾ, ਜੇ ਨਾ ਸੰਭਲਿਆ ਫਿਰ ਤੈਨੂੰ ਡੰਡੇ ਨਾਲ ਕੁੱਟੂਗੀ। ਇਹਨੇ ਨਾ ਕੋਈ ਨੋਟਿਸ, ਨਾ ਕੋਈ ਲੈਣਾ, ਨਾ ਕੋਈ ਦੇਣਾ, ਪੈਸੇ ਭਰ ਕੇ ਨਾਲ ਡਿਪਟੀ ਆਇਆ। ਅੱਜ ਡਿਪਟੀ ਇਹ ਗੱਲ ਕਹਿ ਰਿਹਾ ਕਿ ਤੁਸੀਂ ਕਾਨੂੰਨ ਦੇ ਦਾਇਰੇ ਵਿੱਚ ਆ ਕੇ ਨਿਬੜ ਲਓ, ਤੇ ਉਦੋਂ ਡਿਪਟੀ ਕਿੱਥੇ ਗਿਆ ਜਿਹਦੇ ਨਾਲ ਆਪ ਆ ਕੇ ਬੱਚਿਆਂ ਨੂੰ ਕੁੱਟ-ਕੁੱਟ ਕੇ ਤੂੰ ਤੂੜੀ ਵਾਂਗੂ ਬੱਸ ਵਿੱਚ ਭਰ ਕੇ ਇੰਨੀ ਗਰਮੀ ਦੇ ਵਿੱਚ ਨੀਂਹ ਸਿੰਘ ਲਿਜਾ ਕੇ ਛੱਡ ਦਿੱਤਾ ਤੇ ਮਕਾਨ ਢਾਹ ਦਿੱਤੇ। ਹੋਰ ਤਾਂ ਹੋਰ ਕਹਿੰਦੇ ਐ ਜਿਹੜੀ ਵਿੱਦਿਆ ਹੈ ਉਹ ਇੱਕ ਕੁੜੀ ਬਚਾਓ ਵਿੱਦਿਆ ਪੜ੍ਹਾਓ, ਇਹ ਕਿੱਥੇ ਨਾਰਾ ਇਹਨਾਂ ਦਾ?
ਹਾਂ,
ਸੋ ਉਹਨਾਂ ਦੇ ਬਸਤੇ ਵੀ ਲੈ ਗਏ,
ਪਰਿਵਾਰ ਦੀਆਂ ਛੋਟੀ ਛੋਟੀਆਂ ਬੱਚੀਆਂ ਬੱਚੇ ਆ, ਉਹਨਾਂ ਦੇ ਬਸਤੇ ਵੀ ਲੈ ਗਏ ਨਾ।
ਬਸਤੇ ਵੀ ਲੈ ਗਏ ਨੇ, ਸਮਾਨ ਤੇ ਦੂਰ ਦੀ ਗੱਲ ਰਹੀ, ਸਮਾਨ ਤੇ ਜਿਹੜਾ ਲਿਜਾਣਾ ਸੀ ਉਹ ਲੈ ਗਏ, ਮਕਾਨ ਢਾਹ ਤੇ ਬੱਚਿਆਂ ਦੇ ਬਸਤੇ ਵੀ ਨਹੀਂ ਛੱਡੇ। ਹੋਰ ਤਾਂ ਹੋਰ ਗੱਲ ਰਹਿ ਗਈ, ਜਿਹੜੇ ਤਨ ਨੂੰ ਵਸਤਰ ਪਾਉਣ ਵਾਲੇ ਸਨ ਉਹ ਵੀ ਲੈ ਗਏ।
ਬੀਬੀਆਂ ਦੇ ਰੋਂਦਿਆਂ ਕਰਲਾਉਂਦਿਆਂ ਦੀਆਂ ਤਸਵੀਰਾਂ ਵੀ ਬਹੁਤ ਦੇਖੀਆਂ ਗਈਆਂ ਆਈਆਂ ਕਿ ਸਾਡਾ ਤਾਂ ਰਾਸ਼ਨ ਪਾਣੀ ਪੱਕਿਆ ਪਕਾਇਆ ਉੱਥੇ ਰਹਿ ਗਿਆ।
ਹਾਂਜੀ, ਸਭ ਕੁਝ ਖਾਣ ਕਿਹਦੇ ਸਾਡੇ ਘਰ ਦੇ ਵਿੱਚ ਅੱਜ ਕੋਈ ਇੱਕ ਅੰਬੀ ਟੁੱਟ ਜਾਵੇ ਨਾ ਤੇ ਦਿਲ ਨੂੰ ਹੋਲ ਪੈਂਦਾ, ਮੈਂ ਅੰਬੀ ਬੜੇ ਪਿਆਰ ਨਾਲ ਪਾਲੀ ਸੀ ਤੇ ਇੱਥੇ ਤੇ ਆਸ਼ੀਆਨਾ ਹੀ ਸਾਰਾ ਉਜਾੜ ਦਿੱਤਾ ਤੇ ਰੋਟੀ ਕਿੱਥੋਂ ਲੰਘਣੀ ਹੈ? ਪਰਿਵਾਰ ਦੀ ਛੱਡੋ, ਸਾਡੀ ਰੋਟੀ ਨਹੀਂ ਲੰਘਣ ਡਈ।
ਤੁਸੀਂ ਬਾਪੂ ਜੀ ਉੱਥੇ ਬੋਲਦੇ ਆ ਨਾ ਸਟੇਜ ਤੋਂ ਇੱਕ ਗੱਲ ਆਖੀ ਕਿ ਐਸੀ ਇਹ ਨਾ ਹੋਵੇ ਕਿ ਇੱਕ ਦਿਨ ਦਾ ਇਕੱਠ ਕਰਕੇ ਤੇ ਤੁਰਦੇ ਬਣੀਏ ਆਪੋ ਆਪਦੀਆਂ ਰੋਟੀਆਂ ਲਾਉਂਦੇ ਹੋਏ।
ਹਾਂਜੀ,
ਇੱਥੇ ਸਾਨੂੰ ਖੜਨਾ ਚਾਹੀਦਾ, ਉਦੋਂ ਤੱਕ ਖੜਨਾ ਚਾਹੀਦਾ ਜਦੋਂ ਤੱਕ ਮਕਾਨ ਨਹੀਂ ਉਸਰ ਜਾਂਦੇ।
ਮੈਂ ਤੇ ਇਹ ਗੱਲ ਕਹਿੰਦਾ ਮਕਾਨ ਵੀ ਉਸਰਨ, ਪਰ ਇਸ ਸਰਪੰਚ ਦੇ ਉੱਤੇ ਜਿਹਦੇ ਤੇ ਪਹਿਲੇ ਤਿੰਨ ਸੌ ਸੱਤ ਦਾ ਕੇਸ ਚੱਲਦਾ ਸੀ, ਅੱਠ ਸਾਲ ਦੀ ਸਜ਼ਾ ਹੋਈ ਸੀ, ਹਾਈ ਕੋਰਟ ਤੋਂ ਜ਼ਮਾਨਤ ਲੈ ਕੇ ਆਏ, ਇਹਦੀ ਜ਼ਮਾਨਤ ਪਹਿਲੀ ਰੱਦ ਕੀਤੀ ਜਾਵੇ, ਇਹਦੀ ਸਰਪੰਚੀ ਰੱਦ ਕੀਤੀ ਜਾਵੇ, ਇਹ ਤੇ ਡਕੈਤੀ ਦਾ ਇਰਾਦਾ ਕਤਲ ਦਾ ਕੇਸ ਕੀਤਾ ਜਾਵੇ। ਸਰਕਾਰ ਨੂੰ ਚਾਹੀਦਾ ਜੇ ਸਰਕਾਰ ਨਹੀਂ ਚੱਲਦੀ ਫਿਰ ਇਹ ਸਰਾਸਰ ਜਿਹੜਾ ਧੱਕਾ ਹੋਇਆ ਅਸੀਂ ਸਮਝਿਆ ਸਰਕਾਰ ਨੇ ਆਪ ਕਰਵਾਇਆ।
ਹਰਿਆਣਾ ਪ੍ਰਸ਼ਾਸਨ ਦੇ ਉੱਤੇ ਫਿਰ ਸ਼ੱਕੀ ਨਜ਼ਰ ਜਾਏਗੀ ਵੀ ਜੇ ਨਹੀਂ ਕਰਦੇ।
ਕਿ ਬਿਲਕੁਲ ਇਹਨਾਂ ਨੇ ਫਿਰ ਆਪ ਕਰਾਇਆ, ਫਿਰ ਸਰਪੰਚ ਨਹੀਂ ਦੋਸ਼ੀ ਇਹਦੇ 'ਚ, ਫਿਰ ਇਹ ਸਰਕਾਰ ਆਪ ਕਰਵਾ ਰਹੀ ਹੈ, ਫਿਰ ਸਭ ਕੁਝ।
ਹੂੰ ਹੁਣ ਇਸ ਲੜਾਈ ਵਿੱਚ ਇਸ ਮਸਲੇ 'ਚ ਨਜ਼ਰ ਕੀ ਆਉਂਦਾ? ਅੱਜ ਦਾ ਇਕੱਠ ਤਾਂ ਰੱਖਿਆ ਗਿਆ ਵੱਡਾ, ਲੋਕ ਦੂਰ ਦਰਾਡਿਓਂ ਆ ਰਹੇ ਆ ਸਾਥ ਦੇਣ ਪਰਿਵਾਰਾਂ ਦਾ, ਪਰਿਵਾਰ ਹੁਣ ਹੌਸਲੇ 'ਚ ਦੇਖਣ ਨੂੰ ਮਿਲ ਰਿਹਾ ਥੋੜਾ।
ਹਾਂਜੀ ਹਾਂਜੀ, ਸੋ ਹੌਸਲੇ ਸਾਈ ਅਸੀਂ ਕਹਿੰਦੇ ਵੀ ਅਸੀਂ ਜਿੰਨਾ ਚਿਰ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਆੜੀ ਜ਼ਮੀਨ ਵਾਹੀ ਜੇ ਲੀਜ ਦੀ ਗੱਲ ਹੈ ਤੇ ਲੀਜ ਭਰ ਦਿੰਦੇ ਆ ਕਿ ਉਹ ਪਿੰਡ ਦੇ ਨੇ, ਤੁਹਾਡੇ ਵਿੱਚ ਪਲੇ ਨੇ, ਇੱਥੇ ਜੰਮੇ ਨੇ, ਲੀਜ ਭਰੀ ਨਹੀਂ ਜਾਂਦੀ।
ਹੂੰ ਹਾਂ, ਤੁਸੀਂ ਤੇ ਇਹ ਵੀ ਕਿਹਾ ਕਿ ਉਹ ਜਿਹੜਾ ਟਰਾਂਸਫਾਰਮ ਭਾਵੇਂ ਪੱਟ ਕੇ ਲੈ ਗਏ, ਜਨਰੇਟਰ ਦਾ ਪ੍ਰਬੰਧ ਕਰਕੇ ਇਹਦਾ ਕੱਦੂ ਕਰਕੇ ਝੋਨਾ ਲਾ ਕੇ ਜਾਵਾਂਗੇ।
ਹਾਂ, ਅਸੀਂ ਇਹ ਗੱਲ ਕਹੀਏ ਜਨਰੇਟਰ ਲਾਇਆ, ਮੈਂ ਤਾਂ ਉਦੋਂ ਵੀ ਕਹਿ ਗਿਆ, ਮੈਂ ਕਿਹਾ ਇਹਨੂੰ ਭਰ ਦਿਓ ਰਾਤੋਂ ਰਾਤ, ਅੱਜ ਇੱਥੇ ਝੋਨਾ ਲਾਂਦੇ। ਤੇ ਮੇਰੇ ਖਿਆਲ ਨਾਲ ਪਰਿਵਾਰ ਥੋੜਾ ਦਬਾਅ ਦੇ ਵਿੱਚ ਆ ਗਿਆ, ਕਿਉਂਕਿ ਪਰਸੋਂ ਹੀ ਪੁਲਿਸ ਵਾਲੇ ਆਏ, ਕੱਲ੍ਹ ਵੀ ਆਏ, ਕਿਉਂਕਿ ਅੱਗੇ ਪਰਿਵਾਰ ਦੇ ਨਾਲ ਜੋ ਧੱਕਾ ਹੋਇਆ ਨਾ, ਪਰਿਵਾਰ ਸੋਚਦਾ ਕਿਤੇ ਸਾਡੀ ਧੀਆਂ ਦੀ ਬੇਪਤੀ ਨਾ ਹੋ ਜੇ।
ਹਾਂ ਹਾਂ,
ਸਭ ਤੋਂ ਵੱਡਾ ਹਰ ਇੱਕ ਨੂੰ ਇਹ ਡਰ ਹੁੰਦਾ ਹੈ, ਇੱਥੋਂ ਤੱਕ ਪਰਿਵਾਰ ਨੂੰ ਡਰ ਪੈ ਗਿਆ।
ਇੱਥੋਂ ਤੱਕ ਡਰ ਪੈ ਗਿਆ ਪਰਿਵਾਰ।
ਨਹੀਂ ਤੇ ਉਦੋਂ ਜਦੋਂ ਆਏ ਸਾਨੂੰ ਆਖਿਆ ਸੀ ਇੱਥੇ ਪਾਣੀ ਭਰ ਦਿਆਂਗੇ, ਤੇ ਜਦੋਂ ਪਰਸੋਂ ਦੇ ਫਿਰ ਪੁਲਿਸ ਵਾਲੇ ਆ ਕੇ ਦਬਕੇ ਮਾਰਨ ਡੇ ਨੇ ਇਹ ਸਰਪੰਚ ਦੇ ਭੇਜੇ ਹੋਏ, ਫਿਰ ਇਹੋ ਹੀ ਡਰ ਹੋਏਗਾ ਨਾ ਕਿ ਸਾਡੀ ਬੱਚਿਆਂ ਦੀ ਬੇਪਤੀ ਨਾ ਹੋ ਜੇ। ਇੱਕ ਛੱਤ ਵੀ ਗਈ ਤੇ ਇੱਜ਼ਤ ਵੀ ਚਲੇ ਜੇ, ਉਹ ਤੋਂ ਵੱਡੀ ਗੱਲ ਕਿ
ਜੇ ਪਿੰਡ ਪੱਧਰ ਤੇ ਬਹਿ ਕੇ ਗੱਲ ਨਹੀਂ ਸੁਣੀ ਜਾਂਦੀ ਫਿਰ ਅਗਲਾ ਐਕਸ਼ਨ ਹੋਰ ਪੱਧਰ ਤੱਕ ਵੀ ਜਾ ਸਕਦਾ।
ਹੋਰ ਪੱਧਰ ਤੱਕ ਵੀ ਜਾ ਸਕਦਾ ਹੈ। ਅੱਗੇ ਦਿੱਲੀ ਵਿੱਚ ਕਿਸਾਨਾਂ ਨੇ ਮੋਰਚੇ ਲਾਏ ਹਨ ਤੇ ਇੱਥੇ ਮੋਰਚੇ ਲੱਗਣਗੇ, ਫਿਰ ਇਹ ਨਾ ਸੋਚੇ ਕਿ ਇੱਥੇ ਬੇਇਨਸਾਫੀ ਕਰ ਲਾਂਗੇ, ਇੱਥੇ ਮੋਰਚੇ ਲੱਗਣੇ ਪੈਣੇ, ਲਾਣੇ ਪੈਣੇ ਆ ਸਾਨੂੰ ਸਾਰਿਆਂ ਨੂੰ। ਇੱਥੇ ਛੱਤੀ ਬਰਾਦਰੀ ਨੂੰ ਮੋਰਚੇ ਲਾਣੇ ਪੈਣੇ ਆ। ਇੱਥੇ ਹੁਣੇ ਇੱਕ ਵੀਰ ਬੋਲ ਕੇ ਗਿਆ, ਕਹਿੰਦੇ ਸਾਡੇ ਨਾਲ ਵੀ ਧੱਕਾ ਹੋ ਰਿਹਾ, ਇਕੱਲਾ ਇਹ ਪਰਿਵਾਰ ਨਾਲ ਨਹੀਂ, ਕਹਿੰਦੇ ਸਾਡੇ ਵੀ ਕਈ ਘਰ ਨੇ, ਸਾਨੂੰ ਵੀ ਉਜਾੜਨ ਨੂੰ ਫਿਰਦਾ ਸਰਪੰਚ।
ਤਾਂ ਸ਼ੁਕਰੀਆ ਜੀ। ਤਾਂ ਇਹ ਸਿੰਘ ਸਾਹਿਬ ਉਹ ਨੇ ਜਿਹੜੇ ਕਰਨਾਲ ਦੇ, ਇੱਥੋਂ ਦੇ ਹੀ ਰਹਿਣ ਵਾਲੇ ਹਰਿਆਣੇ ਦੇ, ਔਰ ਇਹਨਾਂ ਨੇ ਕਿਹਾ ਕਿ ਇਸ ਪਰਿਵਾਰ ਨਾਲ ਉਦੋਂ ਤੱਕ ਅਸੀਂ ਖੜੇ ਹਾਂ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ।